ਪੂਰੀ ਗੱਲਬਾਤ ਵੀ ਤੁਹਾਡੀ ਕਰਾਵਾਂਗੇ। ਆ ਲਾਇਆ ਹੈਗਾ ਤੇ ਅੰਦਰ ਧੱਕ ਕੇ ਅੰਦਰ ਚਲਿਆ। ਜਦੋਂ ਬੰਦਾ ਇਸ ਦੁਨੀਆ ਚੋਂ ਚਲਿਆ ਗਿਆ, ਆਪਾਂ ਨੂੰ ਪਤਾ ਹੈ ਵੀ ਤੇਰਾਂ ਤਰ੍ਹਾਂ ਨਾਲ ਸੰਸਕਾਰ ਹੁੰਦੇ ਨੇ। ਕੋਈ ਦੇਖੋ, ਇਸ ਤਰ੍ਹਾਂ ਹੁਣ ਇਹ ਪਰਿਵਾਰ ਦਾ ਮੈਂਬਰ ਇੱਕ ਅਗਨੀ ਦੇ ਦਿੰਦਾ ਤੇ ਜੋ ਡੈੱਡ ਬਾਡੀ ਹੈ ਉਹ ਅੰਦਰ ਚਲੀ ਜਾਂਦੀ ਹੈ। ਤੇ ਆ ਦੇਖੋ ਜੀ, ਇਦੋਂ ਬਾਅਦ ਗੇਟ ਲੱਗ ਜਾਊਗਾ।
ਕੀ
ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਆਹ ਦੇਖ ਸਕਦੇ ਹੋ ਇੱਕ ਜੰਤਰ, ਯਾਨੀ ਕਿ ਕਹਿ ਦੋ ਭੱਠੀ ਕਹਿ ਲਓ, ਕੁਛ ਵੀ ਕਹਿ ਲਓ, ਪਿੰਡ ਵਾਲਿਆਂ ਨੇ ਲਾਈ ਹੈਗੀ। ਇਹ ਪਹਿਲਾਂ ਵੀ ਤੁਹਾਨੂੰ ਦਿਖਾਈ ਸੀਗੀ, ਪਰ ਇਹ ਕਹਿੰਦੇ ਵੀ ਦੁਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਦੁਬਾਰੇ ਜ਼ਰੂਰ ਆਓ। ਚਲੋ ਅਸੀਂ ਇਹਨਾਂ ਦੇ ਸੱਦੇ ਤੇ ਪਹੁੰਚਾਂਗੇ। ਦੇਖ ਸਕਦੇ, ਪੂਰੀ ਗੱਲਬਾਤ ਵੀ ਤੁਹਾਡੀ ਕਰਾਵਾਂਗੇ। ਆਹ ਲਾਇਆ ਹੈਗਾ ਤੇ ਅੰਦਰ ਧੱਕ ਕੇ ਅੰਦਰ ਚਲਿਆ ਜਾਊਗਾ। ਦਿਖਾਉਣੇ ਤੁਹਾਨੂੰ ਅੰਦਰੋਂ। ਸਿਰਫ ਫਰਕ ਇੰਨਾ ਹੀ ਹੈ, ਦੂਆ ਸੰਸਕਾਰ ਬਾਹਰੇ ਹੁੰਦਾ, ਇਹ ਅੰਦਰ, ਬਸ ਇੰਨੀ ਹੀ ਗੱਲ ਹੈਗੀ। ਲੱਕੜ ਹੈ ਜਿਹੜੀ, ਲੱਕੜ ਵੀ ਤੁਹਾਨੂੰ ਦ- ਦੱਸਣਗੇ ਕਿੰਨੀ ਲੱਗਦੀ ਹੈ, ਗੱਲਬਾਤ ਕਰਾਵਾਂਗੇ। ਪਰ ਸਾਨੂੰ ਤਾਂ ਠੀਕ ਲੱਗਿਆ। ਬਾਕੀ ਕੋਈ ਰੀਤੀ ਰਿਵਾਜਾਂ ਦੇ ਵਿੱਚ ਬਹੁਤ ਲੋਕ ਵੀਰ ਕਮੈਂਟ ਪਹਿਲਾਂ ਵੀ ਕਰੇ ਸੀ, ਕਹਿੰਦੇ ਵੀ ਇੱਕ ਬੰਦਾ ਆਖਰੀ ਵਾਰੀ, ਜਦੋਂ ਬੰਦਾ ਇਸ ਦੁਨੀਆ ਚੋਂ ਚਲਿਆ ਗਿਆ, ਆਪਾਂ ਨੂੰ ਪਤਾ ਹੈ ਵੀ ਤੇਰਾਂ ਤਰ੍ਹਾਂ ਨਾਲ ਸੰਸਕਾਰ ਹੁੰਦੇ ਨੇ। ਕੋਈ ਸਮੁੰਦਰ 'ਚ ਡੇਗਦਾ ਹੈ, ਕੋਈ ਕੀੜੇ ਮਕੌੜਿਆਂ ਮੂਹਰੇ ਡੇਗਦਾ ਹੁੰਦਾ, ਜਾਨਵਰਾਂ ਮੂਹਰੇ, ਕੋਈ ਮੱਛੀਆਂ ਮੂਹਰੇ। ਆਹ ਦੇਖੋ, ਇਸ ਤਰ੍ਹਾਂ ਹੁਣ ਇਹ ਪਰਿਵਾਰ ਦਾ ਮੈਂਬਰ ਇੱਕ ਅਗਨੀ ਦੇ ਦਿੰਦਾ ਤੇ ਜੋ ਡੈੱਡ ਬਾਡੀ ਹੈ ਉਹ ਅੰਦਰ ਚਲੀ ਜਾਂਦੀ ਹੈ। ਤੇ ਆਹ ਦੇਖੋ ਜੀ, ਇਦੋਂ ਬਾਅਦ ਗੇਟ ਲੱਗ ਜਾਊਗਾ ਤੁਹਾਡੇ ਸਾਹਮਣੇ। ਇਹ ਇਹ ਜਾਗਰੂਕ ਕਰਨ ਲਈ ਕਹਿੰਦੇ ਵੀ ਇੱਕ ਵੀਡੀਓ ਪਾਓ ਵੀ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਪਹਿਲਾਂ ਗੁਲਜ਼ਾਰ ਸਿੰਘ ਜੀ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਸੱਦੇ ਤੁਸੀਂ ਇੱਥੇ ਪਹੁੰਚੇ। ਇਸ ਭੱਠੀ ਸੰਸਕਾਰ ਕਰਨ ਵਾਸਤੇ ਉਹ ਪਰਿਵਾਰ ਸਾਡੇ ਨਾਲ ਸਹਿਮਤ ਹੋ ਗਿਆ। ਸਾਡਾ ਇਹ ਤੇ ਇਹ ਕਰੋ ਸਾਢੇ ਤਿੰਨ ਚਾਰ ਲੱਖ ਰੁਪਈਆ ਲਾ ਕੇ ਅਸੀਂ ਇਹ ਚ ਹੋਣਾ ਨਹੀਂ ਜੀ, ਇਹ ਚ ਅਧੂਰਾ ਰਹਿ ਜੂ, ਇਹਦਾ ਕਿਵੇਂ ਬਣੂਗਾ, ਕੀ ਕਿਵੇਂ ਕੀਤਾ, ਉਹ ਸਭ ਕੁਝ ਲੋਕਾਂ ਦਾ ਭਰਮ ਭੁਲੇਖਾ ਦੂਰ ਕੀਤਾ। ਸਿਰਫ ਅਸੀਂ ਇਹ ਕਹਿੰਦੇ ਨੇ ਕੁਆਂਟਲ ਲੱਕੜਾ, ਅਸੀਂ ਇਹਨੂੰ ਸੱਤਰ ਕਿਲੋ ਨਾਲ ਵੀ ਦਾਅਵਾ ਕਰਦੇ ਹਾਂ, ਸੰਸਕਾਰ ਹੋ ਸਕਦਾ।
ਹੁਣ ਇਹ ਚੱਲ ਰਹੀ ਹੈ?
ਬਿਲਕੁਲ ਚੱਲ ਰਹੀ ਹੈ ਜੀ, ਤੇ ਪੰਜ ਘੰਟੇ ਛੇ ਘੰਟੇ ਦੇ ਅੰਦਰ ਇਹਦਾ ਸੰਸਕਾਰ ਹੋ ਜਾਊਗਾ।
ਦੋਸਤੋ, ਇਹ ਅੱਗੇ ਹੋ ਕੇ ਇਹਨਾਂ ਨੇ ਯਾਨੀ ਕਿ ਵੀ ਚਲੋ ਸਾਰੀ ਸ਼ਮਸ਼ਾਨ ਘਾਟ ਕਮੇਟੀ ਪਿੰਡ ਵਾਸੀਆਂ ਨੇ ਲਾਇਆ, ਸਾਰਿਆਂ ਨੇ ਸਾਂਝਾ ਚਲੋ ਉਪਰਾਲਾ ਕਰ ਰਹੇ ਨੇ ਵੀ ਜੇ ਚੱਲ ਪਏ ਇਹ। ਚਲੋ ਪੈਸਾ ਲੱਗਿਆ, ਜਿਵੇਂ ਦੱਸਿਆ ਇਹਨਾਂ ਨੇ ਤਿੰਨ ਚਾਰ ਲੱਖ ਰੁਪਈਆ ਲੱਗਿਆ ਤੇ ਚਾਰ ਤੇ ਸਿਸਟਮ ਵਧੀਆ ਲੱਗਿਆ ਸਾਨੂੰ ਤਾਂ। ਅਸੀਂ ਤਾਂ ਕਹਿੰਦੇ ਵੀ ਬਹੁਤ ਆਉਣ ਵਾਲਾ ਸਮੇਂ ਲਈ ਇਹਨਾਂ ਦੀ ਜ਼ਰੂਰਤ ਹੋਊਗੀ ਸਾਡੇ ਹਿਸਾਬ ਨਾਲ ਤਾਂ। ਕਈ ਚਲੋ ਆਪੋ ਆਪਦੇ ਧਾਰਮਿਕ ਮੁਤਾਬਕ ਜ਼ਿਆਦਾ ਜੁੜੇ ਹੁੰਦੇ ਨੇ ਰੀਤੀ ਰਿਵਾਜਾਂ ਨਾਲ, ਉਹ ਥੋੜ੍ਹਾ ਜਿਹਾ ਨਹੀਂ ਕਈ ਵੀਰਾਂ ਨੂੰ ਵਧੀਆ ਲੱਗਦਾ ਸ਼ੂਟ ਹੁੰਦਾ। ਪਰ ਜਿਹੜੇ ਹਿਸਾਬ ਨਾਲ ਅਸੀਂ ਦਰਖਤਾਂ ਨੂੰ ਚਾਹੁੰਦੇ ਨਹੀਂ ਹੈਗੇ, ਦਰਖਤਾਂ ਨੂੰ ਦੇਖ ਕੇ ਰਾਜੀ ਨਹੀਂ, ਉਹ ਹਿਸਾਬ ਨਾਲ ਤਾਂ ਇਹ ਠੀਕ ਲੱਗਿਆ ਸਾਨੂੰ ਤਾਂ। ਆਹ ਦੇਖੋ, ਆਹ ਸਿਸਟਮ ਹੈ ਪੂਰਾ ਬਣਿਆ ਹੋਇਆ ਤੇ ਆਲੇ ਦੁਆਲੇ ਲੋਕ ਲਾਤੇ। ਤੇ ਬਰਸਾਤਾਂ ਦੇ ਵਿੱਚ ਜੇ ਕਹਿ ਦਈਏ ਆਪਾਂ, ਕਈ ਵਾਰੀ ਝੜੀ ਲੱਗ ਜਾਂਦੀ ਹੈ ਜਾਂ ਕੋਈ ਵਾਰੀ ਹੋਰ ਹਾਲਾਤ ਦੇ ਵਿੱਚ ਜਾਣਾ, ਤਾਂ ਕਹਿੰਦੇ ਨੇ ਰੱਬ ਦੇ ਭਾਣੇ 'ਚ ਸਭ ਨੇ ਇੱਥੋਂ।
ਹੈਂ। ਕਈ ਆਪਾਂ ਦੇਖਦੇ ਹਾਂ ਇਹੋ ਜਿਹੇ ਰੀਤੀ ਰਿਵਾਜ ਨੂੰ ਜਾਨਵਰਾਂ ਮੂਹਰੇ ਡੇਗ ਦਿੰਦੇ ਨੇ, ਕਈ ਸਮੁੰਦਰਾਂ 'ਚ ਡੇਗ ਦਿੰਦੇ ਨੇ, ਕਈ ਦਰਿਆਵਾਂ 'ਚ ਡੇਗ ਤੋਰ ਤੇਰ ਦਿੰਦੇ ਨੇ, ਕਈ ਦਫਨਾ ਕਰਦੇ ਨੇ, ਅੱਡੋ ਅੱਡ ਰੀਤੀ ਰਿਵਾਜ ਨੇ। ਇਹ ਵੀ ਇੱਕ ਸੰਸਕਾਰ ਹੋ ਰਿਹਾ ਲੱਕੜਾਂ ਤੇ, ਇਹ ਅੰਦਰ ਹੋ ਰਿਹਾ, ਬਸ ਸਾਹਮਣੇ ਨਹੀਂ ਹੈਗਾ, ਆਹੀ ਜੋਸ ਹੈ, ਫਰਕ ਇੰਨਾ ਹੀ ਹੈ ਵੀ ਅੰਦਰ ਇੱਕ ਕਮਰੇ 'ਚ ਅੰਦਰ ਹੋ ਰਿਹਾ, ਉਹ ਖੁੱਲ੍ਹੇ 'ਚ ਹੁੰਦਾ, ਬਸ ਆਹੀ ਫਰਕ ਹੈ, ਇਹ ਤੋਂ ਵੱਧ ਕੋਈ ਫਰਕ ਨਹੀਂ। ਆਹ ਦੇਖ ਲਓ ਜੀ, ਆਹ ਚੀਜ਼ ਹੈ, ਆਹ ਮਾਰ ਲਓ ਨਿਗਾਹ, ਰੋੜ ਕੇ ਅੰਦਰ ਇੱਕ ਟ੍ਰੇਨ ਦੀ ਪਟੜੀ ਵਾਂਗੂ ਅੰਦਰ ਹੋ ਜਾਂਦਾ। ਬਸ ਇਹ ਹੈ ਵੀ ਆਪਾਂ ਨੂੰ ਸਾਹਮਣੇ ਅੱਖਾਂ ਦੇ ਸਾਹਮਣੇ ਨਹੀਂ ਦੀਂਦਾ, ਇੰਨੀ ਹੀ ਗੱਲ ਹੈਗੀ, ਇੰਨਾ ਹੀ ਉੱਲ ਹੈ, ਹੋਰ ਕੋਈ ਨਹੀਂ। ਬਾਕੀ ਲੱਕੜ ਬਚ ਜਾਂਦੀ ਹੈ। ਕਈ ਇਹੋ ਜਿਹੇ ਪਰਿਵਾਰ ਵੀ ਹੁੰਦੇ ਨੇ ਸ਼ਹਿਰਾਂ 'ਚ, ਪਿੰਡਾਂ 'ਚ, ਜਿਨ੍ਹਾਂ ਲਵੇ ਵੀਹ ਕਿਲੋ ਲੱਕੜ ਲੈਣ ਨੂੰ ਪੈਸੇ ਨਹੀਂ ਹੁੰਦੇ, ਅਤੇ ਲੱਕੜ ਦੀ ਵੀ ਕਮੀ ਬਹੁਤ ਥਾਵੇਂ ਪੈ ਜਾਂਦੀ ਹੈ। ਬਰਸਾਤਾਂ ਦੇ ਵਿੱਚ ਭਿੱਜ ਜਾਂਦੀਆਂ ਨੇ ਲੱਕੜਾਂ ਬਹੁਤ ਜ਼ਿਆਦਾ, ਉਦੋਂ ਬਹੁਤ ਦਿੱਕਤ ਆਉਂਦੀ ਹੈ।